ਰਾਮ ਨਾਮ ਤਤ ਕਰੋ ਵਿਚਾਰ, ਦੁਰਲਭ ਦੇਹ ਕਾ ਕਰੋ ਉਧਾਰ। ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਪ੍ਰਾਨ ਤਨ ਕਾ ਇਹ ਸੁਆਉ। ਆਠ ਪਹਿਰ ਪ੍ਰਭ ਪੇਖੋ ਮੇਰਾ, ਮਿਟੈ ਅਗਿਆਨ ਬਿਨਸੈ ਅੰਧੇਰਾ। ਸੁਨ ਉਪਦੇਸ਼, ਸੁਨ ਉਪਦੇਸ਼ ਹਿਰਦੈ ਵਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਹਲਤ ਪਲਤ ਦੋਇ ਲੇਹੁ ਸਵਾਰ, ਰਾਮ ਨਾਮ ਅੰਤਰ ਉਰ ਧਾਰ। ਪੂਰੇ ਗੁਰ ਕੀ ਪੂਰੀ ਦੀਖਿਆ, ਜਿਸ ਮਨ ਬਸੈ ਤਿਸ ਸਾਚ ਪਰੀਖਿਆ। ਮਨ ਤਨ ਨਾਮ ਜਪੋ ਲਿਵ ਲਾਏ, ਦੂਖ ਦਰਦ ਮਨ ਤੇ ਭਉ ਜਾਏ। ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਬਹਿ ਖੇਪ ਤੁਮਾਰੀ। ਏਕਾ ਟੇਕ ਰਖੋ ਮਨ ਮਾਹੇ, ਏਕਾ ਟੇਕ ਰਖੋ ਮਨ ਮਾਹੇ, ਨਾਨਕ ਬਹੁਰ ਨ ਆਵੈ ਜਾਹੇ। ਤਿਸ ਤੇ ਦੂਰ ਕਹਾਂ ਕੋ ਜਾਏ, ਉਬਰੈ ਰਾਖਨਹਾਰ ਧਿਆਏ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵਤ ਸੂਖ। ਚਿੰਤਾ ਜਾਏ ਮਿਟੈ ਅਹੰਕਾਰ, ਤਿਸ ਜਨ ਕੋ ਕੋਇ ਨ ਪਹੁੰਚਨਹਾਰ। ਸਿਰ ਉੱਪਰ ਠਾਢਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ। ਮਤ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ, ਦਰਸ਼ਨ ਪੇਖਤ ਉਧਰਤ ਸ੍ਰਿਸ਼ਟ। ਚਰਨ ਕਮਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਬਲੌਗ ਦੇ ਵਿੱਚ। ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਅੱਜ ਮੈਂ ਲੱਗੀ ਆ ਗੋਲ ਗੱਪੇ ਬਣਾਉਣ ਤੇ ਤੇਲ ਹੋ ਗਿਆ ਗਰਮ। ਗੋਲ ਗੱਪੇ ਮੈਂ ਬਣੇ ਬਣਾਏ ਲਏ ਆ, ਆ ਵੇਖੋ। ਤੇ ਬਸ ਤੇਲ 'ਚ ਫਰਾਈ ਕਰਨੇ ਇਹਨਾਂ ਨੂੰ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਹੋ ਜਾਂਦੇ ਆ, ਬਹੁਤਾ ਝੰਜਟਖਾਨਾ ਵੀ ਨਹੀਂ ਕਰਨਾ ਪੈਂਦਾ। ਠੀਕ ਆ ਜੀ, ਵਧੀਆ ਬਾਜ਼ਾਰ ਵਾਂਗੂ ਗੋਲ ਗੱਪੇ ਬਣ ਜਾਂਦੇ ਆ। ਠੀਕ ਆ, ਲਓ ਜੀ, ਗੋਲ ਗੱਪੇ ਹੋ ਗਏ ਤਿਆਰ। ਜਦੋਂ ਬੱਚੇ ਸਕੂਲੋਂ ਆਉਂਦੇ ਚਟਪਟਾ ਕੁਛ ਖਾਣ ਨੂੰ ਮੰਗਦੇ ਨੇ, ਠੀਕ ਆ, ਇਸ ਕਰਕੇ ਘਰੇ ਲਿਆ ਕੇ ਚੀਜ਼ ਰੱਖੋ, ਸਾਫ਼ ਸੁਥਰੀ ਘਰੇ ਬਣਾਵੋ। ਠੀਕ ਆ, ਬਾਹਰ ਦੇ ਨਾਲੋਂ ਪਤਾ ਨਹੀਂ ਅਗਲੇ ਨੇ ਹੱਥ ਪੈਰ ਧੋਤੇ ਵੀ ਹੁੰਦੇ ਕਿ ਨਹੀਂ ਧੋਤੇ ਹੁੰਦੇ, ਹੈ ਨਾ, ਫਿਰ ਚੰਗਾ ਜਿਹਾ ਨਹੀਂ ਲੱਗਦਾ। ਬਹੁਤ ਸੋਹਣੇ ਬਣਦੇ ਆ ਘਰ ਵੀ। ਮੈਂ ਇਸੇ ਤਰ੍ਹਾਂ ਹੀ ਘਰੇ ਚੀਜ਼ ਬਣਾ ਕੇ ਤੇ ਬੱਚਿਆਂ ਨੂੰ ਦਿੰਦੀ ਹਾਂ ਸਾਫ਼ ਸੁਥਰੀ। ਠੀਕ ਆ, ਨਾਲ ਵੱਧ ਬਣ ਜਾਂਦੀ ਆ, ਖਾ ਪੀ ਲੈਂਦਾ ਸਾਰਾ ਟੱਬਰ।
ਲਓ ਜੀ, ਗੋਲ ਗੱਪੇ ਬਣ ਕੇ ਤਿਆਰ ਹੋ ਗਏ ਨੇ। ਤੇ ਜੇ ਇੰਨੇ ਹੀ ਆਪਾਂ ਬਾਜ਼ਾਰ 'ਚੋਂ ਰੇਹੜੀ ਤੋਂ ਖਾਈਏ, 100-150 ਦੇ ਆ, ਠੀਕ ਆ। ਤੁਹਾਨੂੰ ਪਤਾ 10 ਦੇ ਤਿੰਨ ਅੱਜ ਕੱਲ੍ਹ ਮਿਲਦੇ ਹੁਣ ਗੋਲ ਗੱਪੇ ਵੀ। ਮੈਂ ਲਿਆਂਦਾ ਸੀ 40 ਰੁਪਏ ਦਾ ਪੈਕਟ, ਉਹਦੇ ਵਿੱਚੋਂ ਕਾਫੀ ਗੋਲ ਗੱਪੇ ਬਣ ਜਾਂਦੇ ਨੇ। ਲਓ ਜੀ, ਦੋ ਮੈਂ ਲੈ ਲਏ ਆ ਜਲ ਜੀਰੇ ਦੇ ਪੈਕਟ, ਠੀਕ ਆ ਜੀ। ਤੇ ਇੱਕ ਮੈਂ ਲੈ ਲਈ ਆ ਡੱਬੀ ਰੰਗ ਵਾਲੀ, ਹਰੇ ਰੰਗ ਵਾਲੀ ਡੱਬੀ ਹੁੰਦੀ ਆ, ਇੱਕ ਕੇਸਰੀ ਰੰਗ ਵਾਲੀ ਹੁੰਦੀ, ਇੱਕ ਹਰੇ ਚੌਲਾਂ ਵਾਲੇ ਰੰਗ ਵਾਲੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਮੈਂ ਕੱਟ ਲਿਆ, ਇੱਕ ਪਿਆਜ਼ ਕੱਟ ਲਿਆ ਵਾ ਤੇ ਲਾਲ ਚਟਨੀ ਲੈ ਲਈ ਆ ਤੇ ਆਹ ਕੌਲੀ ਖਾਲੀ, ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਮੈਂ ਲੈ ਲੈਣਾ ਵਾ, ਠੀਕ ਹੈ। ਇਹਦੇ ਵਿੱਚ ਜਲ ਜੀਰਾ ਬਣਾਉਣਾ ਵਾ, ਠੀਕ ਆ। ਇਹੀ ਦੋਏ ਪੈਕਟ ਕੱਟ ਕੇ ਤੇ ਇਸ ਪਾਣੀ ਦੇ ਵਿੱਚ ਮੈਂ ਪਾ ਦਿੰਨੇ ਆ। ਆਹ ਸਾਰਾ ਜਲ ਜੀਰਾ ਆਪਾਂ ਇਹਦੇ ਵਿੱਚ ਪਾ ਦੇਣਾ ਪਾਣੀ 'ਚ, ਠੀਕ ਹੈ। ਇਹ ਆਪਣੇ ਕਾਂਜੀ ਬਣ ਜਾਣੀ ਆ। ਆਹ ਦੂਜਾ ਪੈਕਟ ਵੀ ਪਾ ਦੇਣਾ। ਦੂਜੇ ਨੰਬਰ ਤੇ ਆਹ ਥੋੜ੍ਹੀ ਕੁ ਚੁਟਕੀ ਜਿਹੀ ਪਾਉਣੀ ਇੱਕ। ਆਹ ਵੇਖੋ, ਕਾਂਜੀ ਦਾ ਕੋਈ ਰੰਗ ਰੂਪ ਨਹੀਂ ਨਾ ਹੈਗਾ, ਹੈ ਨਾ। ਤੇ ਜਿਹੜੇ ਗੋਲ ਗੱਪਿਆਂ ਵਾਲੇ ਹਲਵਾਈ ਹੁੰਦੇ, ਉਹ ਵੀ ਇਹੀ ਰੰਗ ਹੀ ਪਾਉਂਦਾ, ਠੀਕ ਆ। ਤੇ ਆਹ ਵੇਖੋ, ਬਸ ਇੰਨੀ ਕੁ ਲੈਣੀ, ਠੀਕ ਆ। ਹੁਣ ਵੇਖਿਓ ਰੰਗ ਇਹਦਾ, ਦੇਖੋ ਜਿੱਦਾਂ ਕਾਂਜੀ ਵਾਲੇ ਹੁੰਦੇ ਉਦਾਂ ਦਾ ਹੀ ਹੈ ਨਾ, ਰੰਗ ਆ ਗਿਆ ਨਾ ਇਹਦੇ ਵਿੱਚ। ਆਹ ਵੇਖੋ, ਹੁਣ ਵਧੀਆ ਲੱਗਦੀ ਨਾ ਵੇਖਣ 'ਚ ਵੀ, ਹੈ ਨਾ। ਆਹ ਵੇਖੋ, ਪਹਿਲੋਂ ਨਹੀਂ ਨਾ ਵਧੀਆ ਲੱਗਦੀ ਸੀ। ਠੀਕ ਆ, ਪਿਆਜ਼ ਵੀ ਤਿਆਰ ਹੋ ਗਏ ਨੇ। ਜੇ ਆਪਾਂ ਇਹੀ ਗੋਲ ਗੱਪੇ ਇੰਨੇ ਆਪਾਂ ਬਾਜ਼ਾਰ 'ਚੋਂ ਖਾਈਏ ਨਾ, ਤੇ 100-150 ਰੁਪਏ ਦੇ ਆ ਗੋਲ ਗੱਪੇ। ਆਪਾਂ 30 ਰੁਪਏ ਦੇ ਵਿੱਚ ਘਰੇ ਤਿਆਰ ਕੀਤੇ, ਸਾਫ਼ ਸੁਥਰੇ, ਨਾਲੇ ਉਹ ਵੀ ਢੰਗ ਦੇ ਨਾਲ, ਠੀਕ ਆ। ਤੇ ਘਰ ਜ਼ਰੂਰ ਸਾਫ਼ ਸੁਥਰੀ ਚੀਜ਼ ਬਣਾਇਆ ਕਰੋ, ਬੱਚਿਆਂ ਨੂੰ ਖਵਾਇਆ ਕਰੋ ਜੀ, ਠੀਕ ਆ ਜੀ। ਜੀ, ਇਸੇ ਤੇਲ ਦੇ ਵਿੱਚ ਹੀ ਮੈਂ ਸਬਜ਼ੀ ਬਣਾ ਲੈਣੀ ਹੁਣ, ਠੀਕ ਆ। ਬਾਕੀ ਤੇਲ ਮੈਂ ਐਕਸਟਰਾ ਕੱਢ ਦਿੱਤਾ ਵਾ। ਲਓ ਜੀ, ਸਾਰਾ ਕੁਛ ਹੀ ਮੈਂ ਇਹਦੇ ਵਿੱਚ ਹੀ ਚੀਰਿਆ ਵਾ, ਠੀਕ ਆ। ਅੱਜ ਕੁਛ ਨਹੀਂ ਤੜਕਾ ਲਾਉਣਾ, ਸਾਰਾ ਕੁਛ ਇਦਾਂ ਹੀ ਕਰਨਾ ਬਸ। ਦੇਸੀ ਤਰੀਕੇ ਨਾਲ ਸਬਜ਼ੀ ਬਣਾ ਕੇ ਬਾਅਦ ਇੱਕ ਚਮਚਾ ਹਲਦੀ ਦਾ ਪਾ ਤਾ, ਇੱਕ ਹੀ ਲੂਣ ਦਾ ਪਾ ਦੇਣਾ ਬਸ। ਜਦੋਂ ਮੈਨੂੰ ਕਾਹਲੀ ਹੁੰਦੀ ਆ ਨਾ, ਮੈਂ ਇਸੇ ਤਰੀਕੇ ਨਾਲ ਸਬਜ਼ੀ ਬਣਾਉਂਦੀ ਆ, ਠੀਕ ਆ। ਫਿਰ ਮੈਂ ਮਸਾਲਾ ਮਸੂਲਾ ਨਹੀਂ ਭੁੰਨਦੀ, ਸਿੱਧੀ ਡਾਇਰੈਕਟ ਹੀ। ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦੇਣਾ, ਲਾਲ ਡੰਡੀ ਵਾਲੀਆਂ ਮਿਰਚਾਂ ਇੱਦਾਂ ਹੀ ਪਾ ਦੇਣੀਆਂ ਬਸ। ਬਸ 10 ਮਿੰਟਾਂ ਤੱਕ ਸਬਜ਼ੀ ਬਣ ਕੇ ਤਿਆਰ। ਮੈਂ ਹੁਣ ਦੇਵਾਂ ਢੱਕ, ਠੀਕ ਆ ਜੀ। ਲਓ ਜੀ, ਵੇਖੀਏ ਸਬਜ਼ੀ ਬਣ ਗਈ ਸਾਡੀ ਕਿ ਨਹੀਂ ਅਜੇ। ਲਓ ਜੀ, ਸਬਜ਼ੀ ਤਾਂ ਬਣ ਗਈ ਹੈ।
ਲਓ ਜੀ, ਸਬਜ਼ੀ ਹੁਣ ਸਾਡੀ ਹੋ ਗਈ ਤਿਆਰ, ਠੀਕ ਆ ਜੀ। ਵੇਖੋ ਵਧੀਆ ਬਣੀ ਆ ਨਾ, 2 ਮਿੰਟਾਂ 'ਚ ਬਣ ਗਈ ਆ, ਠੀਕ ਆ। ਸੌਖੇ ਤਰੀਕੇ ਨਾਲ, ਬਹੁਤਾ ਤੜਕਾ ਤੁੜਕਾ ਵੀ ਲਾਉਣ ਦੀ ਕੋਈ ਲੋੜ ਨਹੀਂ ਪਈ, ਠੀਕ ਆ। ਜਦੋਂ ਕਾਹਲੀ ਹੋਵੇ ਮੈਨੂੰ, ਮੈਂ ਇੱਦਾਂ ਹੀ ਬਣਾਉਂਦੀ ਆ। ਤੇ ਜਿਹੜੀਆਂ ਸਬੂਤੀਆਂ ਮਿਰਚਾਂ ਪਾਈਆਂ ਸੀ, ਉਹ ਰੋਟੀ ਨਾਲ ਖਾਣ ਨਾਲ ਵਧੀਆ ਲੱਗਦੀਆਂ, ਵੇਖੋ ਉੱਪਰ। ਲਓ ਜੀ, ਮੁੰਡੇ ਹੁਣ ਮੈਚ ਜਿੱਤ ਕੇ ਆ ਗਏ ਨੇ, ਤੁਹਾਨੂੰ ਦਿਖਾਲਦੇ ਨੇ, ਕੂਕਾਂ ਮਾਰਦੇ ਆਉਣ ਡੇ ਨੇ। ਠੀਕ ਆ ਜੀ, ਤੇ ਬਹੁਤ ਸ਼ੋਰ ਸ਼ਰਾਬਾ ਡੇ ਕਰਨ, ਠੀਕ ਆ। ਫੁੱਟਬਾਲ ਦਾ ਮੈਚ ਸੀ ਸਾਡੇ ਪਿੰਡ ਦਾ ਤੇ ਜਿੱਤ ਗਏ ਨੇ, ਠੀਕ ਆ। ਆਜੋ। ਬਾਏ ਬਾਏ, ਸਤਿ ਸ਼੍ਰੀ ਅਕਾਲ, ਮਿਲਦੇ ਫਿਰ ਅਗਲੀ ਵੀਡੀਓ ਦੇ ਵਿੱਚ। Bye bye.